ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗਤ ਆਓ ਆਪਾਂ ਇੱਕ ਸ਼ਬਦ ਦਾ ਵਿਚਾਰ ਰੋਜ਼ ਕਰਦੇ ਹਾਂ। ਇਸ ਸ਼ਬਦ ਨੂੰ ਪੜ੍ਹੀਏ, ਸੁਣੀਏ ਤੇ ਵਿਚਾਰੀਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ 361, ਆਸਾ ਰਾਗ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ। ਸ਼ਬਦ ਮੂਆ ਵਿੱਚੋਂ ਆਪ ਗਵਾਏ, ਸਤਿਗੁਰ ਸੇਵੇ ਤਿਲ ਨਹਿ ਤਮਾਏ। ਦੇਖੋ, ਜਦੋਂ ਵੀ ਆਪਾਂ ਬਾਣੀ ਪੜ੍ਹਦੇ ਹਾਂ ਤੇ ਸੁਣਦੇ ਹਾਂ, ਦੋਨਾਂ ਵਿੱਚ ਫਰਕ ਇਹ ਹੈ ਕਿ ਸਾਨੂੰ ਸ਼ਬਦ ਸੁਣਨ ਵਿੱਚ ਇੱਕੋ ਤਰ੍ਹਾਂ ਹੀ ਬੋਲਿਆ ਜਾਂਦਾ ਹੈ, ਪਰ ਪੜ੍ਹਨ ਵਿੱਚ ਪਤਾ ਲੱਗਦਾ ਹੈ ਕਿ ਸ਼ਬਦ ਨੂੰ ਕੁਝ ਲਗਾ ਮਾਤਰਾ ਹੋਰ ਲੱਗੀਆਂ ਹੋਈਆਂ ਨੇ, ਬੋਲਿਆ ਸ਼ਬਦ ਹੀ ਜਾਂਦਾ ਹੈ। ਹੁਣ ਦੇਖੋ, ਸ਼ਬਦ ਮੂਆ ਜੇ ਆਪਾਂ ਸੁਣਿਆ ਤੇ ਸਾਨੂੰ ਪਤਾ ਨਹੀਂ ਕਿਹੜੀ ਮਾਤਰਾ ਨਾਲ ਲਿਖਿਆ ਗਿਆ ਤੇ ਸਾਨੂੰ ਸਮਝ ਆਏਗਾ ਵੀ ਸ਼ਬਦ ਮੂਆ। ਪਰ ਜਦੋਂ ਅਸੀਂ ਆਪ ਪੜ੍ਹਾਂਗੇ ਤੇ ਸਾਡਾ ਦਿਮਾਗ ਕੰਮ ਕਰੇਗਾ, ਸਾਡੀ ਸੁਰਤ ਕੰਮ ਕਰੇਗੀ। ਸ਼ਬਦ ਦੱਦੇ ਨੂੰ ਸਿਹਾਰੀ ਹੈ, ਸ਼ਬਦ ਦੁਆਰਾ ਜਿਹੜਾ ਮਾਰ ਲੈਂਦਾ ਆਪਣੇ ਮਨ ਨੂੰ, ਯਾਨੀ ਸ਼ਬਦ ਰਾਹੀਂ ਜਿਸ ਦਾ ਮਨ ਮਰ ਜਾਂਦਾ ਹੈ, ਵਿੱਚੋਂ ਆਪ ਗਵਾਏ, ਉਹ ਆਪਣੀ ਮੈਂ ਮੇਰੀ ਨੂੰ ਖਤਮ ਕਰ ਦਿੰਦਾ ਹੈ। ਉਹਦੀ ਮੈਂ ਮੇਰੀ, ਸਵਾਰਥੀ ਜੀਵਨ, ਆਪਾ ਭਾਵ ਦੂਰ ਹੋ ਜਾਂਦਾ ਹੈ। ਸਮਝ ਪੈ ਜਾਂਦੀ ਹੈ ਕਿ ਸਭ ਕੁਝ ਮਾਲਕ ਹੀ ਕਰ ਰਿਹਾ ਤੇ ਮਾਲਕ ਹੀ ਹੈ, ਮਾਲਕ ਵਿੱਚ ਹੀ ਮੈਂ ਹਾਂ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੀ ਸਾਰੇ ਕਿਤੇ ਹੈ, ਮੈਂ ਕੁਝ ਵੀ ਨਹੀਂ ਹਾਂ, ਇਹ ਸਮਝ ਪੈ ਜਾਂਦੀ ਹੈ। ਸਤਿਗੁਰ ਸੇਵੇ ਤਿਲ ਨਾ ਤਮਾਏ। ਹੁਣ ਸੇਵੇ, ਸਾਡੇ ਸਤਿਗੁਰੂ ਜੀ ਕੌਣ ਨੇ? ਸ਼ਬਦ ਗੁਰੂ। ਆਕਾਰ ਨਹੀਂ ਹੈ, ਸ਼ਬਦ ਗੁਰੂ ਨੇ। ਸ਼ਬਦ ਗੁਰੂ ਦੀ ਸੇਵਾ ਕੀ ਹੈ? ਆਕਾਰ ਦੀ ਸੇਵਾ, ਉਹਨੂੰ ਲੀੜਾ, ਖੁਰਾਕ, ਮਕਾਨ, ਹਰ ਇੱਕ ਚੀਜ਼ ਦੀ ਲੋੜ ਹੈ। ਪਰ ਸ਼ਬਦ ਗੁਰੂ ਤੇ ਨਿਰੰਕਾਰ ਹੈ, ਉਹਦੀ ਸੇਵਾ ਕੀ ਹੈ? ਗੁਰੂ ਦੀ ਸ਼ਰਨ ਲੈ ਲੈਣਾ, ਗੁਰੂ ਦੀ ਸ਼ਰਨ ਲੈ ਲੈਣਾ, ਜੋ ਗੁਰੂ ਜੀ ਕਹਿ ਰਹੇ ਉਹਨੂੰ ਮੰਨ ਲੈਣਾ। ਤੇ ਜਦੋਂ ਅਸੀਂ ਸਤਿਗੁਰ ਸੇਵੇ ਤਿਲ ਨਾ ਤਮਾਏ, ਸਾਡੇ ਅੰਦਰ ਤਿਲ ਜਿੰਨੀ ਵੀ ਤਮਾ ਨਹੀਂ ਰਹਿਣੀ। ਹੁਣ ਅਸੀਂ ਕਾਹਦੇ ਵਿੱਚ ਭੱਜੇ ਫਿਰਦੇ ਹਾਂ? ਸਾਰਾ ਦਿਨ ਤਮਾ ਵਿੱਚ ਭੱਜੇ ਫਿਰਦੇ ਹਾਂ। ਤੇ ਗੁਰੂ ਜੀ ਕਹਿੰਦੇ ਫਿਰ ਤਿਲ ਜਿੰਨੀ ਵੀ ਤਮਾ ਤੇਰੇ ਅੰਦਰ ਨਹੀਂ ਰਹਿਣੀ। ਨਿਰਭਉ ਦਾਤਾ ਸਦਾ ਮਨ ਹੋਏ, ਉਹ ਜਿਹੜਾ ਸਾਰੇ ਡਰ ਦੂਰ ਕਰਨ ਵਾਲਾ ਮਾਲਕ ਹੈ, ਜਿਹੜਾ ਆਪ ਡਰ ਤੋਂ ਰਹਿਤ ਹੈ, ਉਹ ਸਾਡੇ ਮਨ ਵਿੱਚ ਵਸ ਜਾਏਗਾ। ਜਦੋਂ ਉਹ ਸਾਡੇ ਮਨ ਵਿੱਚ ਵਸ ਜਾਏਗਾ, ਸਾਡੇ ਅੰਦਰ ਇਹ ਗੁਣ ਪੈਦਾ ਹੋਊਗਾ, ਅਸੀਂ ਵੀ ਨਿੱਕੀਆਂ ਨਿੱਕੀਆਂ ਵਹਿਮਾਂ ਤੋਂ, ਭਰਮਾਂ ਤੋਂ, ਭੁਲੇਖਿਆਂ ਤੋਂ, ਡਰਾਂ ਤੋਂ ਬਾਹਰ ਹੋ ਜਾਵਾਂਗੇ।
ਸੁਰਖਰੂ ਜੇ ਹੋ ਜਾਂਗੇ, ਭਾਰ ਜਾ ਲਹਿ ਜੂਗਾ, ਜੀਵਨ ਸਹੀ ਲਾਈਨ ਤੇ ਆ ਜੂਗਾ। ਸੱਚੀ ਬਾਣੀ ਪਾਏ ਭਾਗ ਕੋਏ। ਪਰ ਗੁਰੂ ਜੀ ਕਹਿੰਦੇ ਇਹ ਮਿਲਣਾ ਕਿੱਥੋਂ ਹੈ? ਗੁਰੂ ਦੀ ਬਾਣੀ ਵਿੱਚੋਂ। ਸੱਚੀ ਬਾਣੀ, ਸੱਚੀ ਬਾਣੀ ਜਿਹੜੀ ਕਦੇ ਨਹੀਂ ਮਿਟਦੀ, ਹਮੇਸ਼ਾ ਰਹਿਣ ਵਾਲਾ ਜਿਹੜਾ ਉਪਦੇਸ਼ ਹੈ, ਸ਼ਬਦ ਹੈ, ਉਹ ਜੇ ਕੋਈ ਮਿਲ ਜਾਏ ਕਿਸੇ ਨੂੰ ਭਾਗਾਂ ਨਾਲ, ਚੰਗੇ ਭਾਗ ਹੋ ਜਾਂਦੇ ਆ ਉਸਦੇ ਜਿਹੜਾ ਪਾ ਲੈਂਦਾ ਹੈ, ਤੇ ਇਹ ਇੱਥੋਂ ਮਿਲਦਾ ਹੈ। ਸੋ ਦੇਖੋ ਕਿੰਨੀ ਪਿਆਰੀ ਗੱਲ ਗੁਰੂ ਜੀ ਕਹਿੰਦੇ ਹੈ ਕਿ ਇਹ ਜੀਵਨ ਬਦਲ ਜਾਂਦਾ ਹੈ, ਚੇਂਜ ਹੋ ਜਾਂਦਾ ਹੈ, ਬਦਲਾਵ ਆ ਜਾਂਦਾ ਹੈ, ਕ੍ਰਾਂਤੀ ਹੋ ਜਾਂਦੀ ਹੈ। ਫਿਰ ਬੰਦਾ ਕਰੇ ਕੀ? ਗੁਰੂ ਜੀ ਕਹਿੰਦੇ ਅਸਲ ਗੱਲ ਜੋ ਸਮਝਾਉਣੀ ਹੈ ਇਸ ਸ਼ਬਦ ਵਿੱਚ, ਉਹ ਹੀ ਸਮਝਾਉਣੀ ਹੈ ਗੁਰੂ ਜੀ ਨੇ। ਗੁਣ ਸੰਗ੍ਰਹਿ ਵਿੱਚੋਂ ਔਗਣ ਜਾਹੇ। ਜਿਵੇਂ ਜਿਵੇਂ ਆਪਾਂ ਆਪਣੇ ਅੰਦਰ ਗੁਣ ਪੈਦਾ ਕਰਦੇ ਜਾਵਾਂਗੇ, ਔਗਣ ਨਿਕਲਦੇ ਜਾਣਗੇ। ਹੁਣ ਸਾਡੇ ਅੰਦਰ 20 ਤਰ੍ਹਾਂ ਦੇ ਔਗਣ ਨੇ, ਜੇ ਅਸੀਂ ਚੰਗੇ ਕਰਮ ਕਰੀਏ ਤੇ ਸਾਡੇ ਉਹ ਸੰਸਕਾਰਾਂ 'ਤੇ ਲਿਖੇ ਜਾਣਗੇ ਅੰਦਰ, ਤੇ ਉਹਦੇ ਸਾਨੂੰ ਚੰਗੇ ਫਲ ਮਿਲਣਗੇ। ਜਿੰਨੀ ਚੰਗੇ ਸੰਸਕਾਰ ਬਣ ਜਾਣਗੇ, ਔਗਣ ਕੱਟਦੇ ਜਾਵਾਂਗੇ, ਚੰਗੇ ਗੁਣਾਂ ਨਾਲ ਜੁੜਦੇ ਜਾਵਾਂਗੇ। ਸਾਡੇ ਅੰਦਰੋਂ ਵਿਕਾਰ ਨੇ ਜਿਹੜੇ ਇਹ ਦੂਰ ਹੁੰਦੇ ਜਾਣਗੇ, ਚੰਗੇ ਗੁਣ ਆਉਂਦੇ ਜਾਣਗੇ। ਪੂਰੇ ਗੁਰ ਕੈ ਸ਼ਬਦ ਸਮਾਹੇ ਰਹਾਉ। ਫਿਰ ਉਹ ਬੰਦਾ ਪੂਰੇ ਗੁਰੂ ਦੀ ਕਿਰਪਾ ਨਾਲ ਮਾਲਕ ਦੀ ਸਿਫਤ ਸਲਾਹ ਵਿੱਚ ਜੁੜ ਜਾਂਦਾ ਹੈ। ਹੁਣ ਸਿਫਤ ਸਲਾਹ ਵਿੱਚ ਜੁੜਨਾ, ਕਿਉਂਕਿ ਉਹ ਤੇ ਵੱਡਾ ਦਾਤਾ ਤਿਲ ਨਾ ਤਮਾਏ, ਉਹ ਤੇ ਮਾਲਕ ਬਹੁਤ ਵੱਡਾ ਹੈ, ਪਰ ਉਹਨੂੰ ਤਿਲ ਜਿੰਨੀ ਵੀ ਤਮਾ ਨਹੀਂ। ਇਹਦਾ ਮਤਲਬ ਉਹਨੂੰ ਇਹ ਵੀ ਤਮਾ ਨਹੀਂ ਕਿ ਅਸੀਂ ਉਹਦੀਆਂ ਸਿਫਤਾਂ ਕਰੀਏ, ਨਹੀਂ ਹੈ ਨਾ। ਫਿਰ ਇਹ ਸਿਫਤ ਸਲਾਹ ਕਰਨ ਦਾ ਮਤਲਬ ਕੀ ਹੈ? ਉਹਦੇ ਹੁਕਮ ਵਿੱਚ ਚੱਲਣਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਿਹੜਾ ਹੁਕਮ ਦੇ ਵਿੱਚ ਅਸੀਂ ਬਣੇ ਆ, ਉਸ ਹੁਕਮ ਦੇ ਵਿੱਚ ਜੁੜੇ ਰਹਿਣਾ, ਇਹ ਰਹਾਉ ਦਾ ਬੰਦ ਹੈ। ਸੋ ਗੁਰੂ ਜੀ ਕਹਿੰਦੇ ਆਪਣੇ ਅੰਦਰ ਗੁਣ ਪੈਦਾ ਕਰ, ਔਗਣ ਨਿਕਲਦੇ ਜਾਣਗੇ ਤੇ ਪੂਰੇ ਦੇ ਗੁਰੂ ਦੇ ਸ਼ਬਦ ਰਾਹੀਂ ਉਸ ਮਾਲਕ ਦੇ ਗੁਣਾਂ ਵਿੱਚ ਸਮਾ ਜਾਏਗਾ, ਉਹ ਗੁਣ ਤੇਰੇ ਵਿੱਚ ਸਮਾ ਜਾਣਗੇ, ਇੱਕ ਮਿੱਕ ਹੋ ਜਾਏਗਾ ਗੁਣਾਂ ਨਾਲ। ਤੇ ਫਿਰ ਜੀਵਨ ਕੈਸਾ ਹੋਏਗਾ? ਉਹ ਗੁਰੂ ਜੀ ਤੋਂ ਜਪਜੀ ਸਾਹਿਬ ਵਿੱਚੋਂ ਪੜ੍ਹ ਲਓ, ਬਿਨ ਗੁਣ ਕੀਤੇ ਭਗਤ ਨਾ ਹੋਏ। ਜੇ ਗੁਣ ਹੀ ਨਹੀਂ ਪੈਦਾ ਹੋਏ ਤੇ ਫਿਰ ਕਾਹਦੀ ਭਗਤੀ? ਹੁਣ ਅੱਗੇ ਗੁਰੂ ਜੀ ਹੋਰ ਇਸੇ ਗੱਲ ਨੂੰ ਸਮਝਾਉਣਗੇ, ਕਿਉਂਕਿ ਗੱਲ ਗੁਣ ਧਾਰਨ ਕਰਨ ਦੀ ਆ ਰਹੀ ਹੈ। ਗੁਣਾ ਕਾ ਗਾਹਕ ਹੋਵੈ ਸੋ ਗੁਣ ਜਾਣੈ। ਗੁਰੂ ਜੀ ਕਹਿੰਦੇ ਜਿਹੜਾ ਮਾਲਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦਾ ਗਾਹਕ ਹੋਏਗਾ, ਆਪਣਾ ਜੀਵਨ ਉੱਚਾ ਤੇ ਸੁੱਚਾ ਬਣਾਉਣਾ ਚਾਹੇਗਾ, ਉਹੀ ਫਿਰ ਮਾਲਕ ਦੇ ਗੁਣਾਂ ਦੀ ਕਦਰ ਸਮਝੇਗਾ। ਗੁਣ ਜਾਣੈ, ਜਾਣੈ ਦਾ ਮਤਲਬ ਕਦਰ ਸਮਝੂਗਾ ਗੁਣਾਂ ਦੀ। ਅੰਮ੍ਰਿਤ ਸ਼ਬਦ ਨਾਮ ਵਖਾਣੈ, ਉਹ ਗੁਰੂ ਜੀ ਦੇ ਸ਼ਬਦ ਰਾਹੀਂ ਜਿਹੜਾ ਕਿ ਅੰਮ੍ਰਿਤ ਹੈ, ਅੰਮ੍ਰਿਤ ਕਦੀ ਨਾ ਮਰਨ ਵਾਲਾ ਉਪਦੇਸ਼ ਗੁਰੂ ਜੀ ਦਾ, ਉਹਦੇ ਰਾਹੀਂ ਪਰਮਾਤਮਾ ਦਾ ਨਾਮ ਚੇਤੇ ਵਿੱਚ ਰੱਖੇਗਾ। ਬਖਾਣੈ ਮਤਲਬ ਗੱਲ ਸਾਰਾ ਦਿਨ ਪਰਮਾਤਮਾ ਦੀ ਗੱਲ ਕਰੇਗਾ, ਉਸੇ ਨਾਲ ਜੁੜਿਆ ਰਹੇਗਾ, ਉਸੇ ਨੂੰ ਸਮਝੇਗਾ, ਉਹਨੂੰ ਚੇਤੇ ਵਿੱਚ ਰੱਖੇਗਾ, ਉਸੇ ਨੂੰ ਯਾਦ ਕਰੇਗਾ। ਸਾਚੀ ਬਾਣੀ ਸੁੱਚਾ ਹੋਏ, ਮਾਲਕ ਦੀ ਸਦਾ ਸਥਿਰ ਰਹਿਣ ਵਾਲੇ ਮਾਲਕ ਦੀ ਜਿਹੜੀ ਬਾਣੀ ਹੈ, ਜਿਹੜੀ ਉਸ ਦੀ ਸਿਫਤ ਸਲਾਹ ਦੀ ਗੱਲ ਹੈ, ਉਹ ਜਦੋਂ ਬੰਦੇ ਦੇ ਅੰਦਰ ਵਸ ਗਈ ਤੇ ਉਹ ਫਿਰ ਉਹਦਾ ਜੀਵਨ ਪਵਿੱਤਰ ਹੋਣਾ ਸ਼ੁਰੂ ਹੋ ਜਾਊਗਾ। ਕਿਉਂਕਿ ਜਦੋਂ ਸਾਨੂੰ ਰੱਬ ਯਾਦ ਨਹੀਂ, ਫਿਰ ਅਸੀਂ ਗਲਤੀਆਂ ਕਰਦੇ ਹਾਂ, ਫਿਰ ਅਸੀਂ ਜਮਾਂ ਦੇ ਵੱਸ ਪੈਂਦੇ ਹਾਂ। ਜਮ ਕਿਹੜੇ? ਉਹ ਜਮਾਂ ਤੋਂ ਨਹੀਂ ਡਰਨਾ ਜਿਹੜੇ ਬਾਅਦ ਵਿੱਚ ਪੁਜਾਰੀ ਨੇ ਬਣਾਏ ਹੋਏ ਆ। ਆਹ ਜਮਾਂ ਤੋਂ ਡਰਨਾ ਜਿਹੜੇ ਸਾਡੇ ਨਾਲ ਰਹਿੰਦੇ ਆ ਰੋਜ਼, ਹਰ ਸਮੇਂ ਰਹਿੰਦੇ ਆ, ਹਰ ਟਾਈਮ ਰਹਿੰਦੇ ਆ, ਤੇ ਇਹ ਸਾਨੂੰ ਮਾਰ ਦਿੰਦੇ ਆ। ਹੁਣ ਮਾਰ ਕਿਵੇਂ ਦਿੰਦੇ ਆ? ਉਸ ਮੌਤ ਤੋਂ ਨਹੀਂ ਡਰਨਾ। ਉਹ ਤੇ ਇੱਕ ਨਿਯਮ ਹੈਗਾ, ਇੱਕ ਪੈਦਾ ਹੋਣ ਵਾਲਾ ਮੀਲ ਪੱਥਰ ਹੈ, ਇੱਕ ਮਰਨ ਵਾਲਾ ਮੀਲ ਪੱਥਰ ਹੈ। ਇਹਨਾਂ ਦੋਨਾਂ ਦੇ ਵਿਚਾਲੇ ਜਿਹੜਾ ਜੀਵਨ ਜਿਉਣਾ ਉਹ ਕੈਸਾ ਜਿਉਣਾ ਹੈ? ਉੱਚਾ ਸੁੱਚਾ, ਗੁਣਾਂ ਭਰਪੂਰ, ਔਗਣਾਂ ਤੋਂ ਰਹਿਤ, ਇਹੋ ਜਿਹਾ ਜੀਵਨ ਜਿਉਣਾ ਹੈ। ਉਹ ਫਿਰ ਸੁੱਚਾ ਹੋਏ। ਗੁਰੂ ਜੀ ਕਹਿੰਦੇ ਜਦੋਂ ਤੂੰ ਗੁਰੂ ਦੀ ਬਾਣੀ ਨਾਲ ਜੁੜ ਗਿਆ, ਉਸ ਮਾਲਕ ਦੀ ਸਿਫਤ ਸਲਾਹ ਨਾਲ ਜੁੜ ਗਿਆ, ਤੇ ਇਹਦੀ ਬਰਕਤ ਨਾਲ ਤੇਰਾ ਜੀਵਨ ਸੁੱਚਾ ਹੋਏ, ਪਵਿੱਤਰ ਹੋ ਜਾਏਗਾ। ਗੁਣ ਤੇ ਨਾਮ ਪ੍ਰਾਪਤ ਹੋਏ, ਗੁਣ ਤੇ ਨਾਮ ਪ੍ਰਾਪਤ ਹੋਏ। ਹੁਣ ਦੇਖੋ, ਸਮਝੋ ਇਸ ਗੱਲ ਨੂੰ। ਆਪਾਂ ਕਹਿੰਦੇ ਆ ਮੈਂ ਫਲਾਂ ਨਾਮ ਲਿਆ ਹੋਇਆ, ਉਹ ਕਹਿੰਦਾ ਮੈਂ ਜੀ ਆਹ ਨਾਮ ਲਿਆ ਹੋਇਆ, ਮੈਂ ਆਹ ਨਾਮ ਲਿਆ ਹੋਇਆ। ਅਸੀਂ ਉਸ ਮਾਲਕ ਨੂੰ ਵੀ ਵੰਡਿਆ ਹੋਇਆ। ਪਰ ਅਸਲ ਗੱਲ ਕੀ ਹੈ? ਉਸ ਮਾਲਕ ਦੇ ਗੁਣਾਂ ਨੂੰ ਧਾਰਨ ਕਰਨ ਨਾਲ ਹੀ ਪਰਮਾਤਮਾ ਯਾਦ ਆਉਂਦਾ ਹੈ, ਗੁਣਾਂ ਰੂਪ ਵਿੱਚ ਯਾਦ ਆਉਂਦਾ, ਉਹਦੇ ਗੁਣ ਦੇਖ ਦੇਖ ਕੇ ਉਹਨੂੰ ਯਾਦ ਆਉਂਦੇ, ਚੇਤੇ ਵਿੱਚ ਕਰਦੇ ਹਾਂ, ਹਮੇਸ਼ਾ ਸਾਡੇ ਨਾਲ ਜੁੜਿਆ ਰਹਿੰਦਾ, ਉਹਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਗੁਣ ਅਮੋਲਕ ਪਾਏ ਨਾ ਜਾਹੇ। ਹੁਣ ਗੁਰੂ ਜੀ ਇਹ ਵੀ ਕਹਿ ਦਿੰਦੇ ਆ ਵੀ ਇਹ ਤੇ ਅਮੋਲਕ ਨੇਗੇ, ਬੇਸ਼ਕੀਮਤੀ ਨੇ, ਪਾਏ ਨਹੀਂ ਜਾ ਸਕਦੇ। ਹੁਣ ਇੱਥੇ ਕਹਿਣ ਦਾ ਕੀ ਮਤਲਬ ਹੈ ਕਿ ਜੇ ਸਾਡੇ ਕੋਲੇ ਕੋਈ ਚਾਰ ਗੁਣ ਆ ਜਾਣ, ਅਸੀਂ ਆਪ ਹੀ ਰੱਬ ਨਾ ਬਣ ਬੈਠੀਏ, ਹੰਕਾਰੀ ਨਾ ਹੋ ਜਾਈਏ। ਗੁਰੂ ਜੀ ਕਹਿੰਦੇ ਉਹਦੇ ਸਾਰੇ ਗੁਣ ਨੇ ਜਿਹੜੇ ਉਹ ਅਮੋਲਕ ਨੇ, ਉਹਨਾਂ ਸਾਰਿਆਂ ਨੂੰ ਨਹੀਂ ਪਾਇਆ ਜਾ ਸਕਦਾ, ਉਹਨਾਂ ਨੂੰ ਸਾਰਿਆਂ ਨੂੰ ਨਹੀਂ ਪਾਇਆ ਜਾ ਸਕਦਾ। ਆਓ ਇੱਥੇ ਇੱਕ ਗੱਲ ਨੂੰ ਆਪਾਂ ਸਮਝੀਏ। ਗੁਰੂ ਜੀ ਕਹਿੰਦੇ ਆ ਜਪਜੀ ਸਾਹਿਬ ਵਿੱਚ, ਨਦੀਆਂ ਅਤੇ ਵਾਹ ਪਵੈ ਸਮੁੰਦ ਨਹਿ ਜਾਣੀਏ। ਜਿਹੜੇ ਨਦੀਆਂ ਤੇ ਨਾਲਿਆਂ ਦਾ ਪਾਣੀ ਬਰਕਤ ਨਾਲ ਤੁਰਿਆ ਜਾਂਦਾ ਹੈ ਇੱਕ ਰਸ, ਉਹ ਜਾ ਕੇ ਸਮੁੰਦਰ ਵਿੱਚ ਪੈ ਜਾਂਦਾ ਹੈ। ਹੁਣ ਜਦੋਂ ਅਸੀਂ ਸਮੁੰਦਰ ਵਿੱਚ ਉਹ ਪਾਣੀ ਮਿਲ ਗਿਆ ਜਾ ਕੇ, ਉੱਥੇ ਉਹਨਾਂ ਨਦੀਆਂ ਤੇ ਨਾਲਿਆਂ ਦਾ ਵਜੂਦ ਖਤਮ ਹੋ ਜਾਂਦਾ ਹੈ, ਉਹ ਸਮੁੰਦਰ ਦਾ ਰੂਪ ਹੋ ਜਾਂਦੇ ਹੈ। ਨਹਿ ਜਾਣੀਐ, ਫਿਰ ਉਹ ਇਹ ਨਹੀਂ ਕਿਹਾ ਜਾਂਦਾ ਕਿ ਆਹ ਸਮੁੰਦਰ ਹੈ ਜਿਹੜਾ ਇਹਦੇ ਵਿੱਚ ਗੰਗਾ ਦਾ ਪਾਣੀ ਹੈ।
ਕਿਉਂਕਿ ਸਮੁੰਦਰ ਬਹੁਤ ਵੱਡਾ ਹੈ, ਉਹਦੇ ਵਿੱਚ ਗੰਗਾ ਦਾ ਪਾਣੀ ਜਾ ਕੇ ਮਿਲ ਗਿਆ, ਸਤਲੁਜ ਦਾ ਪਾਣੀ ਜਾ ਕੇ ਮਿਲ ਗਿਆ, ਉਹਦੇ ਵਿੱਚ ਹੀ ਸਮਾ ਗਿਆ। ਇਸ ਤਰ੍ਹਾਂ ਹੀ ਜਦੋਂ ਤੇਰੀ ਸੁਰਤ ਬੰਦਿਆ ਉਹ ਅਪਾਰ ਮਾਲਕ ਦੇ ਗੁਣਾਂ ਨਾਲ ਜੁੜੇਗੀ ਤੇ ਉਹਦੇ ਵਿੱਚ ਹੀ ਸਮਾ ਜਾਏਗੀ। ਤੇਰੀ ਪਛਾਣ ਹੀ ਨਹੀਂ ਰਹਿਣੀ ਵੀ ਮੈਂ ਕੌਣ ਹਾਂ। ਤੂੰ ਆਪਣੇ ਆਪ ਨੂੰ ਆਪਾ ਭਾਵ ਭੁੱਲ ਜਾਏਗਾ, ਤੈਨੂੰ ਸਾਰੇ ਕਿਤੇ ਉਹ ਮਾਲਕ ਹੀ ਦਿਸੇਗਾ। ਕਿੱਡੀਆਂ ਪਿਆਰੀਆਂ ਗੱਲਾਂ ਗੁਰੂ ਜੀ ਦੱਸ ਰਹੇ ਹੈ। ਮਨ ਨਿਰਮਲ ਸਾਚੇ ਸ਼ਬਦ ਸਮਾਹੀ, ਉਹਦੇ ਸਾਰੇ ਗੁਣ ਪਾਏ ਨਹੀਂ ਜਾ ਸਕਦੇ। ਜਦੋਂ ਤੇਰਾ ਮਨ ਨਿਰਮਲ ਹੋ ਗਿਆ ਨਾ, ਉਸ ਮਾਲਕ ਦੇ ਵਿੱਚ ਹੀ ਸਮਾ ਜਾਏਗਾ। ਨਦੀਆਂ ਅਤੇ ਵਾਹ ਪਵੈ ਸਮੁੰਦ ਨਹਿ ਜਾਣੀਐ। ਦੇਖੋ ਜਪੁਜੀ ਸਾਹਿਬ ਪੜ੍ਹਦੇ ਆ ਨਾ ਜਦੋਂ, ਪਰਮਾਤਮਾ ਦੀ ਗੱਲ ਆ ਸਾਰੀ, ਪੜ੍ਹਨ ਦੀ ਕੋਸ਼ਿਸ਼ ਕਰੋ, ਸਮਝਣ ਦੀ ਕੋਸ਼ਿਸ਼ ਕਰੋ, ਆਪਣੇ ਮਨ ਵਿੱਚ ਵਸਾਓ। ਸੇ ਬੜ ਭਾਗੀ ਜਿਨ ਨਾਮ ਧਿਆਇਆ, ਜਿਹੜੇ 24 ਘੰਟੇ ਮਾਲਕ ਨਾਲ ਜੁੜੇ ਰਹਿੰਦੇ ਆ, ਰੱਬ ਯਾਦ ਆ ਜਿਨ੍ਹਾਂ ਨੂੰ, ਗੁਰੂ ਜੀ ਕਹਿੰਦੇ ਵੱਡੇ ਭਾਗਾਂ ਵਾਲੇ ਆ ਉਹ ਭਾਈ, ਵੱਡੇ ਭਾਗਾਂ ਵਾਲੇ ਆ। ਹੁਣ ਭਾਗ ਆਪਾਂ ਜਿਹੜੀ ਗੱਲ ਕਰਦੇ ਆ, ਮੇਰੇ ਤੇ ਭਾਗ ਹੀ ਮਾੜੇ ਨੇ, ਭਾਗ ਬਣਾਉਣੇ ਨੇ ਭਾਈ। ਗੁਰੂ ਦੀ ਬਾਣੀ ਨਾਲ ਜੁੜ, ਭਾਗ ਬਣਾ ਆਪਣੇ। ਤੈਨੂੰ ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸੋਚਣ ਵਿਚਾਰਨ ਵਾਸਤੇ ਬੁੱਧੀ ਦਿੱਤੀ ਹੈ। ਘੜੀਐ ਸੁਰਤ ਮਤ ਮਨ ਬੁੱਧ, ਇਹਨਾਂ ਨੂੰ ਘੜ ਲੈ। ਸਦਾ ਗੁਣ ਦਾਤਾ ਮਨ ਵਸਾਇਆ, ਸੇ ਬੜ ਭਾਗੀ ਜਿਨ ਨਾਮ ਧਿਆਇਆ। ਸਦਾ ਗੁਣ ਦਾਤਾ ਮਨ ਵਸਾਇਆ। ਫਿਰ ਉਹ ਹਮੇਸ਼ਾ ਜਿਹੜੀ ਕੋਲੋਂ ਗੁਣ ਆਉਂਦੇ ਨੇ ਸਾਰੇ ਮਾਲਕ ਕੋਲੋਂ, ਉਹਨੂੰ ਹਿਰਦੇ ਵਿੱਚ ਵਸਾ ਕੇ ਰੱਖਦਾ ਹੈ, ਚੇਤੇ ਵਿੱਚ ਰੱਖਦਾ ਹੈ, ਉਹਦੇ ਗੁਣਾਂ ਨਾਲ ਜੁੜਿਆ ਰਹਿੰਦਾ ਹੈ। ਤੇ ਜਦੋਂ ਅਸੀਂ ਸੰਗਤ ਗੁਣਾਂ ਦੀ ਕਰਾਂਗੇ, ਸਾਡੇ ਅੰਦਰ ਵੀ ਗੁਣ ਪੈਦਾ ਹੋ ਜਾਣਗੇ। ਕਿੱਡੀ ਪਿਆਰੀ ਗੱਲ ਹੈ ਇਹ। ਜੋ ਗੁਣ ਸੰਗ੍ਰਹਿ ਤਿਨ ਬਲਿਹਾਰੇ ਜਾਉ। ਗੁਰੂ ਜੀ ਕਹਿੰਦੇ ਜਿਹੜੇ ਗੁਣਾਂ ਨੂੰ ਧਾਰਨ ਕਰ ਲੈਂਦੇ ਆ, ਉਹਨਾਂ ਤੋਂ ਮੈਂ ਬਲਿਹਾਰੇ ਜਾਣਾ। ਇਹ ਸਾਡੇ ਤੀਜੇ ਪਾਤਸ਼ਾਹ ਜੀ ਕਹਿ ਰਹੇ ਆ। ਸੋਚੋ ਜਰਾ, ਵਿਚਾਰੋ ਇਹਨਾਂ ਚੀਜ਼ਾਂ ਨੂੰ ਕਿ ਗੁਰੂ ਜੀ ਸਾਨੂੰ ਕਿਸ ਤਰ੍ਹਾਂ ਸਮਝਾ ਰਹੇ ਆ। ਕਿੰਨੀ ਵੱਡੀ ਮਾਨਤਾ ਹੈ ਉਸ ਦੀ, ਜਿਹੜਾ ਪਰਮਾਤਮਾ ਦੇ ਗੁਣਾਂ ਨੂੰ ਧਾਰਨ ਕਰ ਲਏਗਾ। ਤੇ ਗੁਣਾਂ ਬਿਨਾਂ ਭਗਤੀ ਨਹੀਂ ਹੁੰਦੀ। ਤੇ ਭਗਤੀ ਕੀ ਹੈ? ਗੁਣਾਂ ਨੂੰ ਧਾਰਨ ਕਰਨਾ। ਤੇ ਜਿਹੜਾ ਗੁਣਾਂ ਨੂੰ ਧਾਰਨ ਕਰ ਲਏਗਾ, ਗੁਰੂ ਜੀ ਕਹਿੰਦੇ ਮੈਂ ਤੋਂ ਬਲਿਹਾਰੇ ਜਾਣਾ। ਇੰਨੀ ਵੱਡੀ ਉੱਚੀ ਮਾਨਤਾ ਗੁਰੂ ਜੀ ਉਸ ਬੰਦੇ ਨੂੰ ਦਿੰਦੇ ਆ। ਉਸ ਸਾਚੇ ਗੁਣ ਗਾਊਂ, ਤੇ ਮੈਂ ਵੀ ਉਹਨਾਂ ਦੀ ਸੰਗਤ ਕਰਕੇ ਉਸ ਥਿਰ ਪ੍ਰਭੂ ਦੀ ਯਾਦ ਵਿੱਚ ਟਿਕ ਕੇ ਉਸ ਮਾਲਕ ਦੇ ਗੁਣ ਗਾਉਣਾ। ਮੈਂ ਵੀ ਉਹਨਾਂ ਦੀ ਸੰਗਤ ਕਰਨ ਨੂੰ ਤਿਆਰ ਹਾਂ, ਮੈਂ ਵੀ ਉਹਨਾਂ ਦੀ ਸੰਗਤ ਕਰਦਾ ਤਾਂ ਕਿ ਮੈਂ ਵੀ ਸੱਚ ਨਾਲ ਜੁੜ ਜਾਵਾਂ। ਆਪੇ ਦੇਵੈ ਸਹਿਜ ਸੁਭਾਏ। ਹੁਣ ਇੱਕ ਗੱਲ ਗੁਰੂ ਜੀ ਕਹਿੰਦੇ ਐ, ਗੁਣਾਂ ਦੀ ਦਾਤ ਵੀ ਉਹ ਮਾਲਕ ਆਪ ਹੀ ਦਿੰਦਾ ਹੈ। ਹੁਣ ਇੱਥੇ ਸਮਝਣਾ ਕੀ ਹੈ? ਇਹ ਸਮਝਣਾ ਹੈ ਕਿ ਗੁਣ ਮੇਰੇ ਪੈਦਾ ਕੀਤੇ ਹੋਏ ਮੇਰੇ 'ਚ ਨਹੀਂ ਆ ਸਕਦੇ। ਜੇ ਮੈਂ ਉਸ ਪਰਮਾਤਮਾ ਨੂੰ ਯਾਦ ਰੱਖਾਂ, 24 ਘੰਟੇ ਉਹਦਾ ਸਿਮਰਨ ਕਰੀ ਜਾਵਾਂ, ਆਪਣੀ ਕਿਰਤਕਾਰ ਵਿੱਚੋਂ ਉਸ ਰੱਬ ਨੂੰ ਦੇਖਾਂ, ਤੇ ਚੰਗੇ ਗੁਣ ਮੇਰੇ ਅੰਦਰ ਪੈਦਾ ਹੋਣੇ ਸ਼ੁਰੂ ਹੋ ਜਾਣਗੇ ਸਹਿਜ ਹੀ।
ਸਹਿਜ ਸੁਭਾਏ, ਆਪਾਂ ਦੇਖੋ ਇਹ ਬੋਲੀ ਆਪਾਂ ਆਮ ਹੀ ਵਰਤਦੇ ਹਾਂ ਕਿ ਸਹਿਜ ਹੀ ਭਾਈ, ਸਹਿਜ ਸੁਭਾਈ ਆਹ ਕੰਮ ਹੋ ਗਿਆ। ਆਪਾਂ ਕਹੀਏ ਕਿਸੇ ਨੂੰ ਵੀ ਆਹ ਚੀਜ਼ ਤੂੰ ਕਿਵੇਂ ਬਣਾਈ, ਉਹ ਕਹਿੰਦਾ ਸਹਿਜ ਸੁਭਾਈ ਮੈਂ ਕੰਮ ਕਰਨ ਲੱਗਿਆ ਸੀ ਤੇ ਬਣ ਗਈ ਇਹ ਬਸ। ਸਹਿਜ ਸੁਭਾਈ, ਸਹਿਜ ਸੁਭਾਈ ਮਤਲਬ ਆਮ ਕੋਈ ਖਾਸ ਉਹਦੇ ਵਾਸਤੇ ਵਿਸ਼ੇਸ਼ ਉੱਦਮ ਨਹੀਂ ਕਰਨਾ ਪਿਆ। ਸਹਿਜ ਸੁਭਾਏ ਉਹਨੂੰ ਮਿਲ ਜਾਂਦੀ ਹੈ ਜਿਹਨੂੰ ਮਾਲਕ ਆਪ ਦਿੰਦਾ ਹੈ। ਹੁਣ ਇੱਥੇ ਫਿਰ ਅਸੀਂ ਕਈ ਵਾਰ ਸੋਚਾਂਗੇ ਸਾਡੇ ਤੇ ਭਾਗ ਹੀ ਮਾੜੇ ਹੈ, ਸਾਨੂੰ ਤੇ ਸਹਿਜ ਸੁਭਾਏ ਉਹ ਮਿਲ ਹੀ ਨਹੀਂ ਰਿਹਾ। ਪਰ ਨਹੀਂ ਭਾਈ, ਗੁਰੂ ਜੀ ਕਹਿੰਦੇ ਆ ਨਾਨਕ ਕੀਮਤ ਕਹਿਣ ਨਾ ਜਾਏ। ਐਸੇ ਇਨਸਾਨ ਦੀ ਜਿਹੜਾ ਸਹਿਜ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਤੇ ਉਸ ਮਾਲਕ ਨਾਲ ਜੁੜ ਜਾਂਦਾ ਹੈ, ਐਸੇ ਉੱਚੇ ਸੁੱਚੇ ਜੀਵਨ ਦਾ ਫਿਰ ਮੁੱਲ ਦੱਸਿਆ ਨਹੀਂ ਜਾ ਸਕਦਾ, ਅਮੋਲਕ ਬਣ ਜਾਂਦਾ ਉਹ ਬੰਦਾ। ਜਪੁਜੀ ਸਾਹਿਬ ਵਿੱਚ ਇਹ ਪੌੜੀ ਦਾ ਇਹ ਅਰਥ ਹੈ ਕਿ ਇਹ ਜਿੰਨੇ ਸਾਡੇ ਕੋਲੇ ਗੁਣ ਆਉਂਦੇ ਨੇ ਉਹ ਗੁਣ ਵੀ ਉਹ ਮਾਲਕ ਹੀ ਦਿੰਦਾ ਹੈ, ਉਹਦੇ ਬਰਾਬਰ ਦਾ ਕੋਈ ਨਹੀਂ ਹੋਰ ਜਿਹੜਾ ਸਾਨੂੰ ਗੁਣ ਦੇ ਸਕੇ, ਕਿਉਂਕਿ ਸਾਰੇ ਗੁਣ ਉਹਦੇ ਕੋਲ ਆਉਂਦੇ ਆ। ਨਿਰਗੁਣਿਆਂ ਨੂੰ ਗੁਣ ਦਿੰਦਾ ਹੈ ਤੇ ਜਿਹੜੇ ਗੁਣਵੰਤੇ ਨੇ, ਜਿਨ੍ਹਾਂ ਦੇ ਅੰਦਰ ਗੁਣ ਹੈਗੇ ਆ, ਉਹ ਵੀ ਇਹ ਨਾ ਸੋਚਣ ਕਿ ਮੈਂ ਗੁਣ ਪੈਦਾ ਕਰ ਲਏ, ਉਹ ਵੀ ਮਾਲਕ ਦੇ ਦਿੱਤੇ ਹੋਏ ਆ। ਇਹ ਗੱਲ ਸੋਚੇ ਤੇ ਬਿਨ ਗੁਣ ਕੀਤੇ ਭਗਤ ਨਾ ਹੋਏ। ਇੱਥੇ ਉੱਥੇ ਗੁਰੂ ਜੀ ਇਹ ਵੀ ਗੱਲ ਕਹਿੰਦੇ ਆ ਵੀ ਬਿਨ ਗੁਣ ਕੀਤੇ ਭਗਤ ਨਾ ਹੋਏ। ਸੋ ਇਸ ਸ਼ਬਦ ਵਿੱਚ ਗੁਰੂ ਜੀ ਪਰਮਾਤਮਾ ਦੇ ਉਹਨਾਂ ਗੁਣਾਂ ਨੂੰ ਆਪਣੇ ਅੰਦਰ ਧਾਰਨ ਦੀ ਹਦਾਇਤ ਕਰਦੇ ਆ ਸਾਨੂੰ, ਤਾਂ ਕਿ ਅਸੀਂ ਵੀ ਉਸ ਰੱਬ ਵਰਗੇ ਗੁਣ ਸਾਡੇ ਅੰਦਰ ਪੈਦਾ ਹੋ ਜਾਣ ਤੇ ਉਹ ਅਮੋਲਕ ਸੁੱਚਾ ਜੀਵਨ ਸਾਡਾ ਵੀ ਬਣ ਜਾਏ। ਇਹ ਹੁਣ ਅਸੀਂ ਤਾਂ ਬਣੇਗਾ ਜੇ ਅਸੀਂ ਬਾਣੀ ਨੂੰ ਪੜ੍ਹ ਕੇ ਸਮਝਦੇ ਰਵਾਂਗੇ। ਸੋ ਆਪਾਂ ਇੱਕ ਸ਼ਬਦ ਰੋਜ਼ ਪੜ੍ਹੀਏ, ਰੋਜ਼ ਵਿਚਾਰੀਏ ਤੇ ਉਸ ਸ਼ਬਦ ਨੂੰ ਵਾਰ-ਵਾਰ ਪੜ੍ਹ ਲਈਏ, ਤਾਂ ਕਿ ਸਾਨੂੰ ਉਸ ਸ਼ਬਦ ਦੀ ਸਮਝ ਪੈ ਜਾਏ ਤੇ ਅਸੀਂ ਉਹਦੇ ਮੁਤਾਬਕ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਈਏ। ਆਓ ਆਪਾਂ ਇੱਕ ਵਾਰ ਇਸ ਸ਼ਬਦ ਨੂੰ ਦੁਬਾਰੇ ਪੜ੍ਹਦੇ ਹਾਂ। ਬਾਣੀ ਨੂੰ ਜਿੰਨੀ ਵਾਰੀ ਪੜ੍ਹਾਂਗੇ ਉਨਾ ਹੀ ਥੋੜ੍ਹਾ ਹੈ, ਕਿਉਂਕਿ ਸਾਨੂੰ ਜਦੋਂ ਤੱਕ ਬਾਣੀ ਸਮਝ ਨਾ ਆ ਜਾਵੇ ਉਹਨੂੰ ਪੜ੍ਹਦੇ ਰਹੀਏ। ਆਸਾ ਮਹਲਾ ਤੀਜਾ। ਸ਼ਬਦ ਮੂਆ ਵਿੱਚੋਂ ਆਪ ਗਵਾਏ, ਸਤਿਗੁਰ ਸੇਵੇ ਤਿਲ ਨ ਤਮਾਏ। ਨਿਰਭਉ ਦਾਤਾ ਸਦਾ ਮਨ ਹੋਏ, ਸੱਚੀ ਬਾਣੀ ਪਾਏ ਭਾਗ ਕੋਏ। ਗੁਣ ਸੰਗ੍ਰਹਿ ਵਿੱਚੋਂ ਔਗਣ ਜਾਹੇ, ਪੂਰੇ ਗੁਰ ਕੈ ਸ਼ਬਦ ਸਮਾਹੇ। ਰਹਾਉ। ਗੁਣ ਕਾ ਗਾਹਕ ਹੋਵੈ ਸੋ ਗੁਣ ਜਾਣੈ, ਅੰਮ੍ਰਿਤ ਸ਼ਬਦ ਨਾਮ ਵਖਾਣੈ। ਸਾਚੀ ਬਾਣੀ ਸੂਚਾ ਹੋਏ, ਗੁਣ ਤੇ ਨਾਮ ਪ੍ਰਾਪਤ ਹੋਏ। ਗੁਣ ਅਮੋਲਕ ਪਾਏ ਨ ਜਾਹੇ, ਮਨ ਨਿਰਮਲ ਸਾਚੇ ਸ਼ਬਦ ਸਮਾਹੇ। ਸੇ ਵਡ ਭਾਗੀ ਜਿਨ ਨਾਮ ਧਿਆਇਆ, ਸੇ ਵਡ ਭਾਗੀ ਜਿਨ ਨਾਮ ਧਿਆਇਆ, ਸਦਾ ਗੁਣ ਦਾਤਾ ਮਨ ਵਸਾਇਆ। ਜੋ ਗੁਣ ਸੰਗ੍ਰਹਿ ਤਿਨ ਬਲਿਹਾਰੈ ਜਾਉ, ਦਰ ਸਾਚੇ ਸਾਚੇ ਗੁਣ ਗਾਉ। ਆਪੇ ਦੇਵੈ ਸਹਿਜ ਸੁਭਾਏ, ਨਾਨਕ ਕੀਮਤ ਕਹਿਣ ਨ ਜਾਏ। ਨਾਨਕ ਜੀ ਕਹਿ ਰਿਹਾ, ਐਸੇ ਉੱਚੇ ਸੁੱਚੇ ਜੀਵਨ ਦਾ ਮੁੱਲ ਨਹੀਂ ਦੱਸਿਆ ਜਾ ਸਕਦਾ।